ਫਗਵਾੜਾ ਸੀਏ ਐਸੋਸੀਏਸ਼ਨ ਅਤੇ ਆਈਐਮਏ ਫਗਵਾੜਾ ਵੱਲੋਂ ਇੱਕ ਜੁਲਾਈ ਦਾ ਦਿਨ Chartered Accountant Day ਅਤੇ Doctor Day ਦੇ ਰੂਪ ਵਿੱਚ ਮਨਾਇਆ ਗਿਆ। ਇਸ ਦੌਰਾਨ ਦੋਵਾਂ ਸੰਸਥਾਵਾਂ ਦੇ ਆਗੂਆਂ ਵੱਲੋਂ ਇਸ ਦਿਹਾੜੇ ਦੇ ਮੌਕੇ ਤੇ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮੈਂਬਰਾਂ ਨੇ ਜਿੱਥੇ ਖੂਨਦਾਨ ਕੀਤਾ, ਉੱਥੇ ਪ੍ਰਧਾਨ ਸੀਏ ਮੁਕੇਸ਼ ਗੇਰਾ, ਸੀਏ ਅੰਕਿਤ ਕਵਾਤਰਾ, ਪ੍ਰਧਾਨ ਤੁਸ਼ਾਰ ਅਗਰਵਾਲ ਅਤੇ ਡਾਕਟਰ ਪੂਨਮ ਨੇ ਕਿਹਾ ਕਿ ਇਹ ਐਸੋਸੀਏਸ਼ਨ ਦੀ ਪੁਰਾਣੀ ਪਰੰਪਰਾ ਹੈ ਕਿ ਹਰ ਸਾਲ ਬਲੱਡ ਬੈਂਕ ਵਿਖੇ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਉਨ੍ਹਾਂ ਕਿਹਾ ਕਿ ਖੂਨਦਾਨ ਇਨਸਾਨੀਅਤ ਦੀ ਸਭ ਤੋਂ ਵੱਡੀ ਸੇਵਾ ਹੈ, ਜਿਸ ਵਿੱਚ ਉਹਨਾਂ ਵੱਲੋਂ ਵੀ ਅਹਿਮ ਯੋਗਦਾਨ ਪਾਇਆ ਜਾਂਦਾ ਹੈ। ਉਨ੍ਹਾਂ ਕਿਹਾ ਕਿ ਇਸ ਤਰ੍ਹਾਂ ਦੇ ਉਪਰਾਲੇ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਕੀਤੇ ਜਾਣਗੇ, ਤਾਂ ਜੋ ਲੋੜਵੰਦਾਂ ਦੀ ਮਦਦ ਹਮੇਸ਼ਾ ਹੀ ਹੁੰਦੀ ਰਹੇ। ਇਸ ਦੌਰਾਨ ਮਲਕੀਅਤ ਸਿੰਘ ਰਗਬੋਤਰਾ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਫਸਟ ਜੁਲਾਈ ਨੂੰ ਡਾਕਟਰਸ ਡੇ ਮਨਾਇਆ ਜਾਂਦਾ ਹੈ ਤੇ ਡਾਕਟਰਸ ਡੇ ਆਈਐਮਏ ਫਗਵਾੜੇ ਵੱਲੋਂ ਅੱਜ ਬਲੱਡ ਬੈਂਕ ਵਿੱਚ ਮਨਾਇਆ ਗਿਆ। ਇਸ ਵਿੱਚ ਡਾਕਟਰਸ ਨੇ ਆਪ ਬਲੱਡ ਡੋਨੇਟ ਕਰਕੇ ਸਮਾਜ ਨੂੰ ਦੱਸਿਆ ਹੈ ਕਿ ਡਾਕਟਰ ਜਿੱਥੇ ਬਾਕੀ ਭਲਾਈ ਦਾ ਕੰਮ ਕਰਦੇ ਨੇ, ਉੱਥੇ ਬਲੱਡ ਡੋਨੇਸ਼ਨ ਵੀ ਸਭ ਤੋਂ ਅੱਗੇ ਹੁੰਦੇ ਨੇ। ਬਲੱਡ ਡੋਨੇਸ਼ਨ ਇੱਕ ਐਸਾ ਇੰਪੋਰਟੈਂਟ ਐਸਪੈਕਟ ਹੈ ਜਿਸ ਵਿੱਚ ਹਰ ਬੰਦੇ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਅਸੀਂ ਬਲੱਡ ਡੋਨੇਟ ਕਰਕੇ ਨਾ ਕੇਵਲ ਸਮਾਜ ਦੇ ਲਈ ਇੱਕ ਨਵੀਂ ਸੇਧ ਲੈ ਕੇ ਆਉਂਦੇ ਹਾਂ, ਬਲਕਿ ਉਹਨਾਂ ਪ੍ਰਾਣੀਆਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਨੇ ਹਾਂ ਜਿਹਨੂੰ ਬਲੱਡ ਦੀ ਲੋੜ ਹੈ। ਅੱਜ ਜੋ ਡਾਕਟਰਸ ਡੇ ਦੇ ਵਿੱਚ ਡਾਕਟਰਸ ਆਪਣਾ ਦਿਨ ਮਨਾਉਂਦੇ ਨੇ, ਉਸ ਵਿੱਚ ਆਪਣੀ ਕੰਟਰੀਬਿਊਸ਼ਨ ਕਰਕੇ ਇਸ ਸਮਾਜ ਦੀ ਨਵੀਂ ਸਿਰਜਣਾ ਵੀ ਕਰਦੇ ਨੇ। ਆਈਐਮਏ ਫਗਵਾੜੇ ਵੱਲੋਂ ਅਹ, ਪ੍ਰਧਾਨ ਡਾਕਟਰ ਤੁਸ਼ੀ ਤੁਸ਼ਾਰ ਅਗਰਵਾਲ, ਜੋ ਅ, ਅੱਜ ਇਸ ਸੈਸ਼ਨ ਨੂੰ ਲੀਡ ਕਰ ਰਹੇ ਨੇ, ਉਹਨਾਂ ਨੇ ਔਗ- ਇਸ ਨੂੰ ਆਰਗੇਨਾਈਜ਼ ਕੀਤਾ ਤੇ ਡਾਕਟਰਸ ਨੇ ਇਸ ਵਿੱਚ ਪਾਰਟਿਸਿਪੇਟ ਕੀਤਾ ਹੈ।
ਜੁਲਾਈ ਨੂੰ ਸੀਏ ਡੇ ਹੈ। ਸੀਏ ਡੇ ਦੇ ਉਪਲਕਸ਼ 'ਚ ਫਗਵਾੜਾ ਸੀਏ ਐਸੋਸੀਏਸ਼ਨ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਬਲੱਡ ਡੋਨੇਸ਼ਨ ਕੈਂਪ ਲਗਾ ਰਹੀ ਹੈ। ਅਸੀਂ ਸੰਨ ਦੋ ਹਜ਼ਾਰ ਦਸ ਤੋਂ ਬਲੱਡ ਡੋਨੇਸ਼ਨ ਕੈਂਪ ਲਾਣਾ ਸ਼ੁਰੂ ਕੀਤਾ ਸੀ ਤੇ ਅੱਜ ਇਹ ਸਾਡਾ ਸੋਲ੍ਹਵਾਂ ਕੈਂਪ ਹੈਗਾ। ਰੈਗੂਲਰਲੀ ਹਰ ਸਾਲ ਅਸੀਂ ਫਸਟ ਜੁਲਾਈ ਨੂੰ ਸੀਏ ਡੇ ਦੀ ਸੈਲੀਬ੍ਰੇਸ਼ਨ ਬਲੱਡ ਡੋਨੇਸ਼ਨ ਕੈਂਪ ਨਾਲ ਹੀ ਕਰਦੇ ਹਾਂ, ਕਿਉਂਕਿ ਰੂਟੀਨ 'ਚ ਤਾਂ ਸਾਡਾ ਫਾਈਨੈਂਸ ਦੇ ਰਿਲੇਟਡ ਕੰਮ ਹੈ, ਅਸੀਂ ਸਾਰਾ ਵਰਕਿੰਗ ਕਰਦੇ ਹਾਂ ਫਾਈਨੈਂਸ ਰਿਲੇਟਡ, ਲੇਕਿਨ ਇੱਕ ਸੀਏ ਡੇ ਵਾਲੇ ਦਿਨ ਅਸੀਂ ਐਡੀਸ਼ਨਲ ਚੈਰਿਟੀ ਕਰਦੇ ਹਾਂ। ਬਾਕੀ ਹਰ ਕੋਈ ਆਪਣੇ ਆਪਣੇ ਲੈਵਲ ਤੇ ਕਰਦਾ ਰਹਿੰਦਾ ਹੈ, ਲੇਕਿਨ ਸੀਏ ਐਸੋਸੀਏਸ਼ਨ, ਫਗਵਾੜਾ ਸੀਏ ਐਸੋਸੀਏਸ਼ਨ ਇਸ ਦਿਨ ਸਭ ਤੋਂ ਵੱਡਾ ਕੰਮ ਕਰਦੀ ਹੈ ਖੂਨਦਾਨ। ਖੂਨਦਾਨ ਮਹਾਦਾਨ, ਕਿਉਂਕਿ ਖੂਨਦਾਨ ਜ਼ਿੰਦਗੀ ਦਾ ਦਾਨ। ਇਸ ਕਰਕੇ ਅਸੀਂ ਇਹਨੂੰ ਇੱਕ ਰੈਗੂਲਰ ਫੀਚਰ ਬਣਾਇਆ ਹੋਇਆ ਹੈ। ਔਰ ਅੱਜ ਸਾਡੇ ਪ੍ਰਧਾਨ ਜੀ ਮੁਕੇਸ਼ ਗੇਰਾ ਜੀ ਔਰ ਸੈਕਟਰੀ ਅੰਕਿਤ ਕਵਾਤਰਾ ਜੀ ਔਰ ਪਾਸਟ ਪ੍ਰੈਜ਼ੀਡੈਂਟ ਰਾਹੁਲ ਮਨਚੰਦਾ ਜੀ ਔਰ ਅਕਾਊਂਟੈਂਟ ਐਸੋਸੀਏਸ਼ਨ ਤੋਂ ਜਸਵਿੰਦਰ ਜੀ ਔਰ ਸਾਰੇ ਸਾਡੇ ਅਕਾਊਂਟੈਂਟ ਭਰਾ ਤੇ ਸੀਏ, ਇੱਥੇ ਮਲਕੀਆ ਸਿੰਘ ਰਗਬੋਤਰਾ ਜੀ ਸਾਡੇ ਪਰਮਾਨੈਂਟ ਪ੍ਰੈਜ਼ੀਡੈਂਟ ਹੈ ਜੀ। ਚਾਹੇ ਜਿਹੜੀ ਮਰਜ਼ੀ ਐਸੋਸੀਏਸ਼ਨ ਹੋਵੇ ਤੇ ਪਰਮਾਨੈਂਟ ਪ੍ਰੈਜ਼ੀਡੈਂਟ ਹੀ ਹੈਗੇ ਆ ਜੀ। ਤੇ ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹ ਕੈਂਪ ਦਾ ਆਰਗੇਨਾਈਜ਼ ਕੀਤਾ ਹੈ। ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਯੂਨਿਟਸ ਇਹਦੇ 'ਚ ਇਕੱਠੇ ਹੋਣ।
ਆਪਾਂ ਜਾਣਦੇ ਹਾਂ ਕਿ ਡਾਕਟਰ ਸਾਡੇ ਦੂਸਰੇ ਜਨਮਦਾਤਾ ਹੈ। ਮਾਤਾ ਪਿਤਾ ਸਾਨੂੰ ਪਰਮਾਤਮਾ ਦੇ ਆਸ਼ੀਰਵਾਦ ਜਨਮ ਦਿੰਦੇ ਹਨ, ਪਰ ਇਨ ਕੇਸ ਕੋਈ ਬਿਮਾਰੀ ਲੱਗ ਗਈ, ਐਕਸੀਡੈਂਟ, ਤੇ ਦੂਸਰੇ ਸਾਡੇ ਮਾਤਾ ਪਿਤਾ ਡਾਕਟਰ ਬਣ ਜਾਂਦੇ ਹਨ। ਇਸੇ ਤਰੀਕੇ ਨਾਲ ਹੀ ਜੇ ਡਾਕਟਰ ਇੰਪੋਰਟੈਂਟ ਨੇ, ਸੀਏ ਵੀ ਘੱਟ ਨਹੀਂ। ਸਭ ਕਾ ਦਾਤਾ, ਸਭ ਨੂੰ ਇਹ ਚਲਾਉਣ ਵਾਲਾ ਪੈਸਾ, ਔਰ ਪੈਸੇ ਦਾ ਪ੍ਰਬੰਧਨ ਕਰਨਾ ਇਹ ਇਹਨਾਂ ਦੇ ਜ਼ਿੰਮੇ ਹੈ। ਇਕਨੋਮਿਕ ਸਾਡੀ ਡਿਵੈਲਪਮੈਂਟ ਕਰਨ ਲਈ, ਦੇਸ਼ ਦੇ ਨੂੰ ਤਰੱਕੀ ਦੇ ਲੀਹਾਂ ਤੇ ਲਿਜਾਣ ਲਈ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਅਕਾਊਂਟ ਚਾਰਟਰਡ ਅਕਾਊਂਟੈਂਟਸ ਦਾ ਜੀ। ਸੋ ਮੈਂ ਬਲੱਡ ਬੈਂਕ ਦੇ ਸੇਵਾਦਾਰ ਹੋਣ ਨਾਤੇ ਇਹਨਾਂ ਦੋਨਾਂ ਹੀ ਆਰਗੇਨਾਈਜੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਨਾਲ ਇਹਨਾਂ ਨੂੰ ਵਧਾਈ ਦਿੰਦਾ, ਇਹ ਵੀ ਬੇਨਤੀ ਕਰਾਂਗੇ, ਜੋ ਤੁਸੀਂ ਸੰਕਲਪ ਲਿਆ, ਇਹ ਸੰਕਲਪ ਨੂੰ ਨਿਰੰਤਰ ਜਾਰੀ ਰੱਖਿਓ।
ਅੱਜ ਇੱਕ ਬਹੁਤ ਹੀ ਸ਼ੁਭ ਦਿਹਾੜਾ, ਜਿਹੜਾ Doctors Day, National Doctors Day first ਜੁਲਾਈ ਨੂੰ ਮਨਾਇਆ ਜਾਂਦਾ ਹੈ। ਉਹਦੇ ਉਪਲਕਸ਼ ਤੇ ਅਸੀਂ ਆਈਐਮਏ ਫਗਵਾੜਾ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੋਇਆ ਹੈ, ਜਿਹਦੇ ਵਿੱਚ ਅਸੀਂ ਬਲੱਡ ਬੈਂਕ ਹਰਗੋਬਿੰਦ ਨਗਰ ਫਗਵਾੜਾ ਵਿਖੇ ਜਿੰਨੇ ਵੀ ਵਲੰਟਰੀ ਬਲੱਡ ਡੋਨਰ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਆ ਕੇ ਆਪਣਾ ਬਲੱਡ ਡੋਨੇਸ਼ਨ ਕਰਨ, and it is a service to humanity, ਕਿਉਂਕਿ ਇੱਕ ਬਲੱਡ ਯੂਨਿਟ ਅੱਗੇ ਤਿੰਨ ਜਣਿਆਂ ਦੀ ਲਾਈਫ ਨੂੰ ਸੇਵ ਕਰਦਾ ਹੈ ਤੇ ਬਹੁਤ ਹੀ ਜ਼ਰੂਰੀ ਤੇ ਸਾਡੀ ਇੱਕ ਹਿਊਮੈਨਿਟੀ ਦੀ ਇੱਕ ਜ਼ਰੂਰਤ ਪਾਰਟ ਹੈ ਕਿ ਅਸੀਂ ਆਪਣਾ ਬਲੱਡ ਡੋਨੇਟ ਕਰੀਏ ਤੇ ਜਿਹੜਾ ਵੀ ਕੋਈ ਪੇਸ਼ੈਂਟ ਹੈ, ਉਹਨਾਂ ਦੀ ਹੈਲਪ ਕਰੀਏ। ਐਜ਼ ਅ ਡਾਕਟਰ ਅਸੀਂ ਆਪਣੇ ਓਪੀਡੀਜ਼ ਬੈਠ ਕੇ ਸਾਰਿਆਂ ਨੂੰ ਸਰਵ ਕਰਦੇ ਹਾਂ, ਬਟ ਅੱਜ ਅੱਜ ਡਾਕਟਰਸ ਡੇ ਵਾਲੇ ਦਿਨ ਅਸੀਂ ਬਲੱਡ ਡੋਨੇਸ਼ਨ ਕਰਕੇ as a message to the community ਵੀ ਦੇਣਾ ਚਾਹੁੰਦੇ ਹਾਂ ਕਿ we are standing with the community, we are standing with the society, we are standing, we are for the people.